ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਡੋਮੀਨੋਜ਼ ਤੇ ਆਏ ਆ ਤੇ ਆਹ ਕੁਝ ਅਸੀਂ ਲੈ ਲਿਆ। ਇੱਕ ਤੇ ਆਹ ਹੋ ਗਿਆ ਪੀਜ਼ਾ। ਵਾਓ, ਇਹਨੂੰ ਕਹਿੰਦੇ ਆ ਪੈਪੇ ਪਨੀਰ ਵੋਲਕੈਨੋ ਪੀਜ਼ਾ। ਇੱਧਰ ਹੈ ਜੀ ਟੈਕੋ ਸਿੰਘ। Vintage wood fire pizza ਇੱਧਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਇਸ ਟਾਈਮ ਹੈਗੇ ਆ ਸਚਖੰਡ ਸ੍ਰੀ ਹਜੂਰ ਸਾਹਿਬ ਵਿਖੇ। ਤੇ ਅੱਜ ਟਾਈਮ ਹੋ ਚੁੱਕਿਆ ਰਾਤ ਦਾ 1:30 ਵੱਜ ਚੁੱਕਿਆ। ਅਸੀਂ ਸਾਰੇ ਜਣੇ ਇਸ਼ਨਾਨ ਹੋ ਕਰਕੇ ਤੇ ਤਿਆਰ ਹੋ ਚੁੱਕੇ ਆ ਤੇ ਆਪਾਂ ਚੱਲੇ ਆ ਗਾਗਰ ਦੀ ਸੇਵਾ ਤੇ, ਜੋ ਕਿ ਸਚਖੰਡ ਸਾਹਿਬ ਤੋਂ ਸਟਾਰਟ ਹੁੰਦੀ ਆ ਤੇ ਗੋਦਾਵਰੀ ਤੱਕ ਜਾਂਦੀ ਆ। ਗੋਦਾਵਰੀ ਤੋਂ ਫਿਰ ਬਾਬਾ ਜੀ ਜਲ ਭਰ ਕੇ ਉਹਦੇ ਨਾਲ ਸਾਰੀ ਸੰਗਤ ਜਾਂਦੀ ਆ ਤੇ ਗੋਦਾਵਰੀ ਤੋਂ ਕੁੰਡ ਤੋਂ ਬਾਬਾ ਜੀ ਨੇ ਜਲ ਭਰਨਾ ਤੇ ਫਿਰ ਵਾਪਸ ਸਚਖੰਡ ਸਾਹਿਬ ਜਾਣਾ। ਤੇ ਆਪਾਂ ਵੀ ਉਸ ਸੰਗਤਾਂ ਦੇ ਨਾਲ ਹੀ ਚੱਲਦੇ ਹਾਂ ਤੇ ਆਜੋ ਆਪਾਂ ਤੁਹਾਨੂੰ ਵਿਖਾਉਂਦੇ ਹਾਂ।
ਗੁਰਦੁਆਰਾ ਲੰਗਰ ਸਾਹਿਬ ਵਿਖੇ ਜੋੜੇ ਜਮ੍ਹਾਂ ਕਰਾਤੇ ਆ ਤੇ ਲੰਗਰ ਕੁਛ ਇਸ ਤਰ੍ਹਾਂ ਦਾ ਬਹੁਤ ਹੀ ਸੋਹਣਾ ਵਧੀਆ ਨਾਮ ਜਪ ਰਹੀ ਸੰਗਤਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਿੰਘ ਜੀ ਵਾਹੋ ਵਾਹੋ ਗੋਬਿੰਦ ਸਿੰਘ ਜੀ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਵਾਹਿਗੁਰੂ ਸਤਿ ਪਾਤਸ਼ਾਹ।
ਪਿੱਛੇ ਹੋ ਥੋੜਾ ਪਿੱਛੇ ਹੋ ਗਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ, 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 ਸਤਿਨਾਮ। ਵਾਹਿਗੁਰੂ ਸਤਿ। ਵਾਹਿਗੁਰੂ ਜੀ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਇ ਪ੍ਰਾਨ, ਅਰਜਨ ਹਰਗੋਬਿੰਦ ਨੂੰ। ਅੰਤਰਜਾਮੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਦੇ ਸਿੰਘਾਸਨ ਦੇ ਇਸ਼ਨਾਨ ਲਈ ਗੋਦਾਵਰੀ ਜੀ ਤੋਂ ਜਲ ਦੀ ਗਾਗਰ ਲੈ ਜਾ ਰਹੇ ਹਨ ਮਹਾਰਾਜ। ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਲ ਬਖਸ਼ਣਾ, ਭੂਲ ਚੂਕ ਮਾਫ ਕਰਨਾ। ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਹੁਣ ਭੱਜਣ ਦੀ ਲੋੜ ਨਹੀਂ, ਠੀਕ ਹੈ ਨਾ?
ਵਾਹਿਗੁਰੂ। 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 ਜਾਣਾ ਟੇਕਣਾ ਅੰਦਰ ਪੁੱਤਰ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਨਹੀਂ ਨਹੀਂ, ਗਾਗਰ ਵਾਲੇ ਬਾਬਾ ਜੀ ਹੋਰ ਸੀ।
ਹੈਡ ਗ੍ਰੰਥੀ।
ਹਾਂ। ਸਚਖੰਡ ਸਾਹਿਬ ਵਾਲੇ ਰੋਡ ਤੋਂ ਜਦੋਂ ਆਪਾਂ ਵਾਪਸ ਜਾਂਦੇ ਆ ਤੇ ਖੱਬੇ ਹੱਥ ਮੋੜ ਜਿਹੜਾ ਮੁੜਦਾ ਆ, ਉਹਦੇ 'ਚ ਹੈਗਾ ਆ ਡੋਮੀਨੋਜ਼। ਆਇਆ ਜੀ ਡੋਮੀਨੋਜ਼ ਤੇ ਆਜੋ ਹੁਣ ਆਪਾਂ ਤੁਹਾਨੂੰ ਡੋਮੀਨੋਜ਼ 'ਚ ਲੈ ਕੇ ਚੱਲਦੇ ਆ, ਵੇਖਦੇ ਆ ਕਿੱਦਾਂ ਦਾ ਵਾ ਡੋਮੀਨੋਜ਼ ਇੱਥੋਂ ਦਾ।
ਡੋਮੀਨੋਜ਼। ਆ ਜਾਓ, ਇੱਥੇ ਬਹਿ ਜਾਓ। ਇਹ ਹੈ ਜੀ ਡੋਮੀਨੋਜ਼। ਲਓ ਜੀ, ਡੋਮੀਨੋਜ਼ ਤੇ ਆਏ ਆ ਤੇ ਆਹ ਕੁਝ ਅਸੀਂ ਲੈ ਲਿਆ। ਇੱਕ ਤੇ ਆਹ ਹੋ ਗਿਆ ਪੀਜ਼ਾ। ਵਾਓ, ਇਹਨੂੰ ਕਹਿੰਦੇ ਆ ਪੈਪੇ ਪਨੀਰ ਵੋਲਕੈਨੋ ਪੀਜ਼ਾ। ਇੱਕ ਇਹ ਆ ਤੇ ਆਹ ਲਏ ਆ ਦੋ ਅਸੀਂ ਟੈਕੋਸ। ਦੋ ਟੈਕੋਸ ਤੇ ਦੋ ਆ ਚੋਕੋ ਲਾਵਾ ਕੇਕ ਤੇ ਨਾਲ ਦੋ ਕੋਕ। ਇਹ ਸਾਰੀਆਂ ਚੀਜ਼ਾਂ ਹੁਣ ਖਾ ਕੇ ਦੱਸਦੇ ਤੁਹਾਨੂੰ ਕਿੱਦਾਂ ਦਾ ਹੈ। ਡੋਮੀਨੋਜ਼ ਚੋਂ ਪੀਜ਼ਾ ਖਾ ਕੇ ਜਦੋਂ ਬਾਹਰ ਨਿਕਲੇ ਆ ਤੇ ਇੱਥੋਂ ਦਾ ਮਰਾ ਨਾ ਕਿ ਬਾਹਰ ਬਾਹਰ ਸਿਫਤ ਆਪਣੇ ਆਪ ਮੂੰਹੋਂ ਸਿਫਤਾਂ ਇਹਦੀ ਇੱਧਰ ਦੇ ਮੌਸਮ ਦੀਆਂ ਨਿਕਲਦੀਆਂ, ਕਿਉਂਕਿ ਆਪਣੇ ਪੰਜਾਬ 'ਚ ਇੰਨੀ ਜ਼ਿਆਦਾ ਗਰਮੀ ਆ ਤੇ ਇੱਥੇ ਦੇ ਨਜ਼ਾਰੇ ਬੱਝੇ ਪਏ ਆ। ਆਹਾ, ਕੋਈ ਪਤਾ ਨਹੀਂ ਲੱਗਦਾ ਦੁਪਹਿਰ ਕਦੋਂ, ਸ਼ਾਮ ਕਦੋਂ ਆ। ਬਹੁਤ ਵਧੀਆ ਮੌਸਮ। ਤੇ ਇੱਧਰੋਂ ਸੰਗਤਾਂ ਮੱਥਾ ਟੇਕ ਕੇ ਵਾਪਸ ਆਉਂਦੀਆਂ ਹੋਈਆਂ। ਇੱਧਰ ਹੈ ਜੀ ਟੈਕੋ ਸਿੰਘ।
ਆਈਸਕ੍ਰੀਮ।
Vintage wood fire pizza ਇੱਧਰ। ਇਹ ਹੈ ਜੀ ਵਿੰਟੇਜ, ਇਹਨਾਂ ਕੋਲ ਮਿਲਦਾ wood fire pizza. Gelato coffee.
ਮੰਮਾ,
ਇੱਧਰ ਵਾਹ ਜੀ ਵਾਹ, ਕਿਆ ਨੇਰ ਚੜ੍ਹਿਆ ਪਿਆ, ਗਹਿਰ ਚੜ੍ਹੀ ਪਈ ਪੂਰੀ।
ਮੰਮਾ।
ਕਿੱਥੇ ਹਰਿਆਲੀ ਜ਼ਿਆਦੀ ਆ, ਮਾੜਾ ਜਿਹਾ ਮੌਸਮ ਗਰਮ ਹੁੰਦਾ, ਨਾਲ ਦੀ ਨਾਲ ਹੀ ਮੀਂਹ ਪੈ ਜਾਂਦਾ ਉਸੇ ਵੇਲੇ ਹੀ, ਤੇ ਐਂ ਠੰਡਾ ਰਹਿੰਦਾ ਮੌਸਮ। ਇਹ ਹੈ ਜੀ ਸਚਖੰਡ ਸਾਹਿਬ।